ਦੂਜੀ ਤਰਫ।
ਅੱਗੇ ਮੈਨੂੰ ਲੱਗਦਾ ਸਾਰੇ ਹਨਾ।
ਹਾਂਜੀ।
ਹਾਂਜੀ, 32 ਆ ਗਏ
ਛੇ ਸੀਗਾ, ਬਾਕੀ ਇੱਧਰ ਨੇ।
ਉਹ ਤੇ ਲਾਓ।
ਕਿਹੜੇ ਤੇ?
ਟਰਾਈ ਚੱਲੋ ਇੱਧਰ ਤੋਂ। ਲਓ ਜੀ ਅੰਕਲ ਜੀ।
ਹੈਲੋ। ਹੈਲੋ। ਆ ਗਿਆ ਬਈ, ਆ ਗਿਆ, 5 ਮਿੰਟ ਖੜ੍ਹ। ਉਹ ਆ ਗਿਆ, ਮੈਂ ਕੋਈ ਕੰਮ ਕਰ ਰਿਹਾ ਥੋੜ੍ਹਾ ਜਿਹਾ।
ਬਹੁਤ ਵਧੀਆ ਹੈਗਾ ਸਾਰਿਆਂ ਨੂੰ।
ਇਹਨਾਂ ਦਾ ਅੱਜ ਜਨਮ ਦਿਨ ਹੈ ਜੀ, ਵਧਾਈਆਂ ਦਿਓ ਪਹਿਲਾਂ ਤਾਂ।
ਅੱਛਾ ਜੀ, ਹੈਪੀ ਬਰਥਡੇ। ਹਾਂਜੀ, ਨਹੀਂ ਸੈਲੀਬ੍ਰੇਟ ਕਰਦੇ, 2 ਮਿੰਟ ਰੁਕ ਜਾਓ ਜੀ ਬਸ।
ਕਾਰਜ ਇਸ ਦਿਨ ਤੇ ਹੈ।
ਨਾ ਮੈਨੂੰ ਤਾਂ ਨਹੀਂ, ਮੈਂ ਤਾਂ ਬਾਈ ਦਾ ਕੱਲ ਫੋਨ ਆ ਗਿਆ, ਉਦੋਂ ਇਹਨਾਂ ਨੂੰ ਕਹਿ ਤਾ ਸੀ ਤਾਂ ਕੁਦਰਤੀ ਜਨਮ ਦਿਨ ਦਾ ਦਿਨ ਲੱਗ ਗਿਆ।
ਉਹ ਵਾਹ ਜੀ।
ਕੋਈ ਇੰਟੈਂਸ਼ਨ ਹੈ ਜੀ ਹੈ ਨਹੀਂ ਸੀ ਆਪਣੇ ਬਣਾਉਣ ਦੀ।
ਇਹ ਕੋਈ ਨੇਚਰ ਵੀ ਕੋਈ ਹੈ ਉਸੇ ਦਿਨ ਤੇ ਆਪਣੇ ਆਪ ਹੀ ਹੈ।
ਹਾਂਜੀ ਬਾਈ। ਹਾਂਜੀ ਸਰ।
ਉਹ ਬੰਦੇ ਨੂੰ ਉਦੋਂ ਗਾਲਾਂ ਦਿੰਦੇ ਹੁੰਦੇ ਸੀ ਅੰਕਲ ਲੋਕ।
ਬਿਜਲੀ ਵਾਲੀ, ਹਾਂ, ਉਹਨਾਂ ਨੂੰ ਆ ਗਈ ਹੋਣੀ ਆਪਣੇ ਹੋਰਾਂ ਕੋਲੇ, ਲੈ ਲੂੰਗਾ, ਕੋਈ ਨਹੀਂ, ਮੈਂ ਲੈ ਲੂੰ।
ਅੱਜ ਲੋਕ ਸਲਾਹਾਂ ਲੈਣ ਆਉਂਦੇ ਆ। ਮੈਂ ਬਹੁਤ ਜੰਗਲ ਲਵਾਏ ਉਹਨਾਂ ਨਾਲ। ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਦਰਸ਼ਕ ਵੀਰਾਂ ਨੂੰ। ਅੱਜ ਪਹਿਲਾਂ ਤਾਂ ਸਾਡੇ advocate ਸਾਹਿਬ ਭੂਸ਼ਣ, ਇਹਨਾਂ ਨੂੰ ਜਨਮ ਦਿਨ ਦੀ ਬਹੁਤ ਬਹੁਤ ਵਧਾਈ ਦਿੰਦੇ ਆ।
ਬਹੁਤ ਹੈਪੀ ਬਰਥਡੇ ਕਹਿੰਦੇ ਹਾਂ।
ਤੇ ਇਹਨਾਂ ਦੇ ਹੈਪੀ ਬਰਥਡੇ ਦੇ ਲੋਕ ਕੇਕ ਬਹੁਤ ਕੱਟਦੇ ਆ, ਜਿਵੇਂ ਆ ਸਾਡੇ ਬੱਚਿਆਂ ਦੇ ਜਨਮ ਦਿਨ ਤੇ ਲਾ ਲਓ। ਜੋ ਅੱਜ ਇਹ ਭਰਾ ਨੇ ਕੀਤਾ, ਹਰ ਇਨਸਾਨ ਨੂੰ ਕਰਨਾ ਚਾਹੀਦਾ। ਅੱਜ ਕੁਦਰਤ ਨੂੰ ਬਚਾਉਣ ਲਈ ਬਾਈ ਜੀ ਨਾਲ ਗੱਲ ਹੋਈ ਸੀ, ਕਹਿੰਦਾ ਮੈਂ ਆਪਦੇ ਜਨਮ ਦਿਨ ਦੇ ਉੱਤੇ ਕੁਝ ਆਲ੍ਹਣੇ ਲਾਉਣਾ ਚਾਹਣਾ। ਤੇ ਆਹ ਦੇਖੋ, ਦਰਸ਼ਕ ਵੀਰਾਂ ਨੂੰ ਇੱਕ ਵਾਰੀ ਦਿਖਾ ਦਿਓ ਦੋਸਤ, ਅਸੀਂ ਅੱਜ 32 ਆਲ੍ਹਣੇ ਇੱਥੇ ਲਾਏ ਆ ਕਚਹਿਰੀਆਂ ਦੇ ਵਿੱਚ ਸਰਦੂਲਗੜ੍ਹ। ਤੇ ਬਾਈ ਜੀ ਨੂੰ ਵਾਹਿਗੁਰੂ ਚੜ੍ਹਦੀ ਕਲਾ ਦੇ ਵਿੱਚ ਰੱਖੇ। ਅਸੀਂ ਵੀਡੀਓ ਬਣਾਉਣ ਦਾ ਇਹੀ ਮਕਸਦ ਹੈ ਕਿ ਸਾਡੇ ਬੱਚਿਆਂ ਦੇ ਜਿੱਥੇ ਅਸੀਂ ਕੇਕ ਕੱਟਦੇ ਨਾ, ਉੱਥੇ ਸਾਨੂੰ ਕੁਦਰਤ ਨੂੰ ਬਚਾਉਣ ਦੀ ਲੋੜ ਆ ਦੋਸਤੋ। ਕਿਉਂ ਕਰੋਨਾ ਕਾਲ ਦੇ ਵਿੱਚ ਵੀ ਅਸੀਂ ਬਹੁਤ ਪੌਦੇ ਲਾਏ ਸੀ ਤੇ ਉਦੋਂ ਕੁਛ ਹੀ ਕੁਦਰਤ ਪ੍ਰੇਮੀ ਜਿਹੜੇ ਉੱਠੇ ਸੀਗੇ, ਇੱਕ ਦੋ ਪੌਦੇ ਲਾਏ, ਮੁੜ ਕੇ ਉਹਨਾਂ ਨੇ ਦੇਖਭਾਲ ਨਹੀਂ ਕੀਤੀ। ਲੇਕਿਨ ਬਾਈ ਹੋਰਾਂ ਨੇ ਜਿਹੜੇ ਪੌਦੇ ਲਾਏ ਹੋਏ ਆ ਨਾ, ਇੱਧਰ ਆ ਆਪਣੇ punjab ਦੀ ਜੋ ਸੰਸਥਾ ਜੰਗਲ ਲਾਉਂਦੀ ਆ, ਉਹਨਾਂ ਨੇ ਵੀ ਇੱਧਰ ਜੰਗਲ ਲਾਇਆ ਹੋਇਆ। ਤੇ ਬਾਈ ਹੋਰਾਂ ਦੀ ਬਦੌਲਤ ਇੱਕ ਵਾਰੀ ਬਾਈ ਜੀ ਕੈਮਰਾ ਘੁਮਾ ਕੇ ਦਿਖਾ ਦਿਓ ਵੀ ਜਿਹੜੇ ਕੁਦਰਤ ਪ੍ਰੇਮੀ ਆ ਨਾ, ਉਹਨਾਂ ਨੇ ਕੁਦਰਤ ਕਿਵੇਂ ਬਚਾਈ ਹੋਈ ਆ ਸਰਦੂਲਗੜ੍ਹ ਜਿਹੜੀ ਤਹਿਸੀਲ ਦੇ ਵਿੱਚ।
ਸਾਰਾ ਦਿਖਾ ਦਿਓ ਉਧਰ।
ਇੱਕ ਕਟੋਰਿਆਂ ਵਾਲੇ ਵੀ ਬੇਨਤੀ ਕਰਦੇ, ਪਾਣੀ ਦੇ ਕਟੋਰੇ ਜੀ।
ਹਾਂਜੀ ਬਾਈ ਜੀ, ਹੁਣ ਤੁਸੀਂ ਦੱਸੋ ਕੀ ਕਹਿਣਾ ਚਾਹੁੰਦੇ ਸੀਗੇ?
ਅਸੀਂ ਕਹਿੰਦੇ ਸੀ ਵੀ ਇੱਥੇ ਬਾਈ ਜੀ ਪਾਣੀ ਦੇ ਕਟੋਰੇ ਵੀ ਰੱਖੇ ਜਾਣ ਮਤਲਬ।
ਆਉਣ ਵਾਲੇ ਟਾਈਮ ਦੇ ਵਿੱਚ ਆ ਕੁਝ ਦਿਨਾਂ ਦੇ ਵਿੱਚ ਹੀ ਤੁਹਾਨੂੰ ਇੱਥੇ ਕਟੋਰੇ ਵੀ ਲਾ ਜਾਂਗੇ। ਤੇ ਇੱਕ ਰਿਕਵੈਸਟ ਆ ਕਿ ਦਾਣੇ ਪਾਉਣ ਨੂੰ ਕਟੋਰਾ ਲਾ ਦੂੰਗਾ, ਉਹਦੇ ਵਿੱਚ ਜੇ ਦਾਣੇ ਤੁਸੀਂ ਪਾ ਦਿਆ ਕਰੋ, ਪਾਣੀ ਪਾ ਦਿਆ ਕਰੋ।
ਠੀਕ ਹੈ। ਚੋਗਾ ਦਾਣੇ ਅਸੀਂ ਚੋਗਾ ਪਾ ਦਿਆ ਕਰਾਂਗੇ ਜੀ ਜ਼ਰੂਰ ਜੀ।
ਕਿਉਂ ਮੈਂ ਕਾਫੀ ਜਗ੍ਹਾ ਦੇ ਉੱਤੇ ਸਾਡੇ ਕਟੋਰੇ ਲੱਗੇ ਹੋਏ ਆ ਤੇ ਕਈ ਤਾਂ ਭਰਾ ਪਾ ਦਿੰਦੇ ਆ, ਕਈ ਕਿਸਾਨ ਭਰਾਵਾਂ ਦਾ ਬਹੁਤ ਵੱਡਾ ਯੋਗਦਾਨ ਹੈ ਕਿ ਉਹ ਲੰਘਦੇ ਟੱਪਦੇ ਦਾਣਾ ਜਾਂ ਪਾਣੀ ਪਾ ਦਿੰਦੇ ਸੀ।
ਠੀਕ ਹੈ।
ਰਿਕੁਐਸਟ ਕਰਦੇ ਆ, ਇੱਥੇ ਕਟੋਰੇ ਜ਼ਰੂਰ ਲਾ ਦਾਂਗੇ। ਬਾਈ ਜੀ ਕੀ ਕਹਿਣਾ ਚਾਹੁੰਦੇ ਹੋ, ਅੱਜ ਜਨਮ ਦਿਨ ਹੈ?
ਬਸ ਬਾਈ ਜੀ, ਮੈਂ ਤਾਂ ਹੀ ਕਹਿੰਦਾ ਵੀ ਆਪਣੇ ਜਨਮ ਦਿਨ ਤੇ ਪ੍ਰਕਿਰਤੀ ਨੂੰ ਬਚਾਉਣ ਵਾਸਤੇ ਕੁਛ ਨਾ ਕੁਛ ਹਰ ਬੰਦਾ ਯੋਗਦਾਨ ਪਾਵੇ ਜੀ।
ਕਰਨਾ।
ਅੰਕਲ ਜੀ ਕੁਝ ਬੋਲਣਾ ਚਾਹੋਗੇ?
ਜਿਹੜੀ ਇਹ ਮੁਹਿੰਮ ਚਲਾਈ ਹੋਈ ਹੈ ਆਪਣਾ ਮਾਂ ਦੀ ਗੋਦ ਟਰਸਟ ਵੱਲੋਂ, ਪਰਮਾਤਮਾ ਇਹਦਾ ਸਾਥ ਦਿੰਦਾ ਰਹੇ। ਸਾਡੇ ਡਾਕਟਰ ਸਵਰਾਜ ਜੀ ਬਹੁਤ ਮਿਹਨਤੀ ਨੇ, ਸਾਡਾ ਕਲੱਬ ਸਾਰਾ ਮਿਹਨਤੀ ਹੈਗਾ। ਸਾਨੂੰ ਕਿਤੋਂ ਵੀ ਸਹਿਯੋਗ, ਜਿਵੇਂ ਭੂਸ਼ਣ ਜੀ ਹੋਰੀ ਸਹਿਯੋਗ ਦੇ ਰਹੇ ਨੇ, advocate ਸਾਹਿਬ, ਇਹਦੇ ਬਾਈ ਜੀ ਹੋਰੀ, ਇਹਨਾਂ ਨਾਮ ਤਾਂ ਨਹੀਂ ਮੈਂ ਜਾਣਦਾ, ਇਹ ਸਾਰੇ ਇੱਕ ਬੇਟਾ ਹੈਗਾ, ਇਹ ਪਿੱਛੇ ਫਿਰਦਾ ਹੈ।
ਹੈਲੋ, ਫੋਨ ਕਰਿਆ ਤੁਸੀਂ ਕਰਿਆ ਯਾਰ?
ਇਸ ਤਰ੍ਹਾਂ ਅਸੀਂ ਸਭ ਦਾ ਸਹਿਯੋਗ ਮੰਗਦੇ ਹੈਗੇ।
2 ਮਿੰਟ ਰੁਕੋ, ਵੀਡੀਓ ਬਣੀ ਜਾਂਦੀ ਫੋਨ ਤੇ।
ਇਹ ਸਹਿਯੋਗ ਨਾਲ ਹੀ ਪ੍ਰਕਿਰਤੀ ਦੇ ਜਿਹੜੇ ਕਈ ਅਸੂਲ ਪਰਮਾਤਮਾ ਨੇ ਆਪਾਂ ਨੂੰ ਅਸੂਲਾਂ ਦੇ ਬਾਰੇ ਦੱਸਿਆ, ਗਿਆਨ ਦਿੱਤਾ ਹੈ, ਉਹਨਾਂ ਨੂੰ ਬਚਾਉਣ ਵਾਸਤੇ ਆਪਾਂ ਕੁਛ ਨਾ ਕੁਛ ਉਪਰਾਲੇ ਕਰਦੇ ਰਹੀਏ ਤਾਂ ਇਸ ਦੇ ਵਿੱਚ ਆਪਣਾ ਹੀ ਭਲਾ ਹੁੰਦਾ ਰਹੇ ਤੇ ਸਭ ਕਾਸੇ ਦਾ ਭਲਾ ਹੁੰਦਾ ਰਹੇ। ਇਹ ਪੰਛੀਆਂ ਦਾ ਜਾਂ ਕੋਈ ਹੋਰ ਜੋ ਵੀ ਚੀਜ਼ਾਂ, ਇਹਨਾਂ ਦਾ ਵੀ ਮਤਲਬ ਬਚਾਅ ਹੁੰਦਾ ਰਹੇ। ਧੰਨਵਾਦ।
ਦਰਸ਼ਕ ਵੀਰੋ, ਇੱਕ ਇੱਥੇ ਮੈਂ ਹੋਰ ਬਹੁਤ ਵੱਡੀ ਇੱਕ ਚੀਜ਼ ਦੇਖਿਆ ਕਿ ਇੱਥੇ ਪੰਛੀ ਬਹੁਤ ਰਹਿੰਦੇ ਆ। ਦੇਖੋ ਜੋ ਸੁਖਜੀਤ ਹੋਰੀ ਜੋ ਅੰਬਰੇਟਿਆਂ ਤੋਂ ਆ ਭਰਾ, ਉਹਨਾਂ ਨੇ ਜੰਗਲ ਲਾਇਆ ਸੀ, ਐਸਡੀਐਮ ਸਾਹਿਬ ਦੀ ਬਦੌਲਤ ਇਹ ਜੰਗਲ ਲੱਗਿਆ ਸੀਗਾ। ਤੇ ਇੱਥੇ ਤੁਸੀਂ ਪੰਛੀਆਂ ਦੀ ਆਵਾਜ਼ ਦੇਖੋ। ਸਾਨੂੰ ਇਹ ਜਦੋਂ ਇੱਥੇ ਆਏ ਨਾ, ਇਸ ਤਰ੍ਹਾਂ ਲੱਗਿਆ ਜਿਵੇਂ ਅਸੀਂ ਆ ਜੰਨਤ ਦੇ ਵਿੱਚ ਆ ਗਏ ਹੁੰਨੇ ਆ, ਇਸ ਤਰ੍ਹਾਂ ਮਹਿਸੂਸ ਹੋਇਆ। ਪੰਛੀ ਬਹੁਤ ਆ ਇੱਥੇ ਦੇਖੋ। ਜੇ ਭਰਾਵਾਂ ਨੇ, advocate ਸਾਹਿਬ ਹੋਰਾਂ ਨੇ ਜਾਂ ਇੱਥੋਂ ਦੇ ਐਸਡੀਐਮ ਸਾਹਿਬ ਹੋਰਾਂ ਨੇ ਸਹਿਯੋਗ ਕੀਤਾ ਨਾ, ਤਾਂ ਹੀ ਇਹ ਇੱਥੇ ਇਹ ਕੁਦਰਤ ਬਚੀ ਹੋਈ ਹੈ। ਪੰਛੀ ਦੇਖੋ, ਆ ਦੇਖੋ। ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਦੋਸਤੋ, ਹੁਣ ਜਿਵੇਂ ਗਰਮੀ ਦਾ ਮੌਸਮ ਆ, ਜਿਵੇਂ ਕਹਿੰਦੇ ਹੁਣ 55 ਪਲੱਸ ਕਹਿੰਦੇ ਟੈਂਪਰੇਚਰ ਜਾਊਗਾ। ਤਾਂ।